ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ S I P ਬਾਰੇ। Fyers App ਦੇ ਵਿੱਚ ਕਿਸੇ ਵੀ ਸਟਾਕ ਦੇ ਵਿੱਚ ਤੁਸੀਂ ਆਪਣੀ S I P select ਕਰ ਸਕਦੇ ਹੋ ਤੇ ਉਹ ਹਰ ਇੱਕ ਮਹੀਨੇ ਤੁਹਾਡਾ ਜਿੰਨਾ ਵੀ ਤੁਸੀਂ ਸਟਾਕ ਉਹਦੇ ਚੁਣੋਗੇ, ਜਿੰਨੇ ਵੀ ਸ਼ੇਅਰ ਚੁਣੋਗੇ, ਹਰ ਮਹੀਨੇ ਸ਼ੇਅਰ ਤੁਹਾਡੇ ਓਨੇ ਉਹਦੇ ਵਿੱਚੋਂ ਬਾਏ ਹੋ ਜਾਇਆ ਕਰਨਗੇ ਆਟੋਮੈਟਿਕਲੀ। S I P ਦਾ ਮਤਲਬ ਇਹ ਹੁੰਦਾ ਹੈ ਕਿ ਹਰ ਮਹੀਨੇ ਤੁਹਾਡਾ ਇਨਵੈਸਟਮੈਂਟ ਹੁੰਦਾ ਜਾਊਗਾ, ਪਰ ਤੁਹਾਨੂੰ ਕੁਝ ਨਹੀਂ ਕਰਨਾ ਪਊਗਾ, ਆਟੋਮੈਟਿਕ ਹੋ ਜਾਊਗਾ। S I P the full form ਹੈ ਸਿਸਟਮੈਟਿਕ ਇਨਵੈਸਟਮੈਂਟ ਪਲਾਨ। ਸੋ ਅੱਗੇ ਵਧਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਵੀਡੀਓ ਦਾ ਡਿਸਕ੍ਰਿਪਸ਼ਨ ਖੋਲੋ। ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਆ ਜਿਹੜੀ ਦੂਜੀ ਲਾਈਨ ਆ Fyers App, ਤੇ ਉਹਦੇ ਸਾਹਮਣੇ ਜਿਹੜਾ ਲਿਖਿਆ ਹੋਇਆ H T T P S, ਸੋ ਇਹ ਵਾਲਾ ਜਿਹੜਾ ਲਿੰਕ ਹੈ, ਇਸ ਲਿੰਕ ਦੇ ਉੱਤੇ ਕਲਿੱਕ ਕਰਕੇ ਫ੍ਰੀ ਦੇ ਵਿੱਚ ਆਪਣਾ ਤੁਸੀਂ Fyers ਦੇ ਉੱਤੇ ਅਕਾਊਂਟ ਬਣਾ ਲਓ। ਕਿਉਂ? ਕਿਉਂਕਿ ਦੇਖੋ, Fyers ਦੇ ਉੱਤੇ ਹੀ ਆਪਾਂ ਨੂੰ ਇਹ ਫੈਸਿਲਿਟੀ ਮਿਲਦੀ ਹੈ S I P set ਕਰਨ ਵਾਲੀ। ਹੁਣ ਆਪਾਂ ਗੱਲ ਕਰਦੇ ਹਾਂ ਕਿ S I P ਆਪਾਂ ਸੈੱਟ ਕਿਵੇਂ ਕਰਨੀ, ਇਹਨੂੰ ਆਪਾਂ ਸਮਝਦੇ ਹਾਂ। ਸੋ ਦੇਖੋ, ਤੁਹਾਡੇ ਸਾਹਮਣੇ ਇੱਕ ਲਿਸਟ ਆ ਇੰਟਰਾਡੇ ਵਾਸਤੇ, ਵੈਸੇ ਆ ਸਟਾਕਸ ਦੀ ਮੇਰੀ ਲਿਸਟ ਆ, ਤੇ ਪਰ ਜਿੰਨੇ ਵੀ ਦੇਖੋ ਇੰਡੀਅਨ ਮਾਰਕੀਟ ਦੇ ਵਿੱਚ ਸਟਾਕ ਹੈ, ਕੋਈ ਵੀ ਸਟਾਕ ਤੁਸੀਂ ਲਾ ਲਓ, ਭਾਵੇਂ ਨਵਾਂ, ਪੁਰਾਣਾ, ਵੱਡਾ, ਛੋਟਾ, ਹਰ ਇੱਕ ਸਟਾਕ ਦੇ ਵਿੱਚ ਤੁਸੀਂ Fyers App ਦੇ ਰਾਹੀਂ S I P set ਕਰ ਸਕਦੇ ਹੋ ਕਿਸੇ ਵੀ ਸਟਾਕ ਦੇ ਵਿੱਚ। ਸੋ ਤੁਹਾਡੇ ਸਾਹਮਣੇ ਐਗਜ਼ਾਮਪਲ ਦੇ ਤੌਰ ਤੇ ਇੱਥੇ ਛੋਟੀ ਜਿਹੀ ਇੱਕ ਲਿਸਟ ਹੈ। ਹੁਣ ਆਪਾਂ ਐਗਜ਼ਾਮਪਲ ਦੇ ਤੌਰ ਤੇ, ਉਦਾਹਰਨ ਦੇ ਤੌਰ ਤੇ ਇੱਕ ਸਟਾਕ ਸਿਲੈਕਟ ਕਰਕੇ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਆਪਾਂ ਆਪਣੀ S I P set ਕਰਨੀ ਹੁੰਦੀ ਹੈ। ਸੋ ਆਪਾਂ ਆਪਣਾ ਫੇਵਰਟ ਹੀਰੋ ਮੋਟੋਕਾਰਪ, ਇਹ 'ਤੇ ਕਲਿੱਕ ਕਰਦੇ ਹਾਂ। ਇਹ 'ਤੇ ਕਲਿੱਕ ਕਰਨ ਤੋਂ ਬਾਅਦ ਆ ਦੇਖੋ, ਆਪਣੇ ਸਾਹਮਣੇ ਸਭ ਤੋਂ ਉੱਤੇ ਦੇਖੋ, Create S I P, automatic automate your stock investment। ਸੋ ਇਹਦੇ ਉੱਤੇ ਆਪਾਂ ਕਲਿੱਕ ਕਰ ਦੇਣਾ। ਇਹਦੇ ਉੱਤੇ ਕਲਿੱਕ ਕਰਨ ਤੋਂ ਬਾਅਦ ਆ ਹੁਣ ਆਪਣੇ ਸਾਹਮਣੇ ਦੇਖੋ ਆ ਗਿਆ। ਸਭ ਤੋਂ ਪਹਿਲਾਂ ਦੇਖੋ ਕੁਆਂਟੀਟੀ ਤੇ ਵੀਹ ਕੁਆਂਟੀਟੀ, ਮਤਲਬ ਵੀਹ ਸ਼ੇਅਰ। ਹੁਣ ਇੱਥੇ ਜਿੰਨੇ ਤੁਸੀਂ ਸ਼ੇਅਰ ਲੈਣਾ ਚਾਹੁੰਦੇ ਜੋ, ਓਨੇ ਤੁਸੀਂ ਸਿਲੈਕਟ ਕਰਨਾ, ਓਨੇ ਤੁਸੀਂ ਇੱਥੇ ਲਿਖਣਾ, ਇੱਕ, ਦਸ, ਪੰਜ, ਵੀਹ, ਪੱਚੀ, ਸੌ, ਜਿੰਨੇ ਵੀ ਲੈਣਾ ਚਾਹੁੰਦੇ ਜੋ ਓਨੇ ਤੁਸੀਂ ਇੱਥੇ ਲਿਖਣਾ। ਹੁਣ ਥੱਲੇ ਆ ਜਾਂਦੀ ਆ ਫ੍ਰੀਕੁਐਂਸੀ। ਫ੍ਰੀਕੁਐਂਸੀ ਮਤਲਬ ਕਿ ਕਿੰਨੇ ਚਿਰ ਬਾਅਦ, ਹਰ ਮਹੀਨੇ ਤੁਸੀਂ ਖਰੀਦਣਾ ਚਾਹੁੰਦੇ ਜੋ, ਜਾਂ ਹਰ ਹਫਤੇ ਖਰੀਦਣਾ ਚਾਹੁੰਦੇ ਜੋ, ਜਾਂ ਫਿਰ ਹਰ ਦਿਨ ਖਰੀਦਣਾ ਚਾਹੁੰਦੇ ਜੋ, ਜਾਂ ਫਿਰ ਤੁਸੀਂ ਕਸਟਮ ਇੱਕ ਡੇਟ ਸਿਲੈਕਟ ਕਰ ਸਕਦੇ ਜੋ, ਦੋ ਮਹੀਨੇ ਬਾਅਦ, ਛੇ ਮਹੀਨੇ ਬਾਅਦ, ਇੱਕ ਸਾਲ ਬਾਅਦ, ਠੀਕ ਹੈ। ਸੋ ਇੱਥੇ ਹੁਣ ਫਿਲਹਾਲ ਮੈਂ ਮੰਥਲੀ ਚੂਜ਼ ਕਰਦਾ, ਮੰਥਲੀ, ਮਹੀਨੇ ਬਾਅਦ, ਵੀਹ ਸ਼ੇਅਰ ਮਹੀਨੇ ਬਾਅਦ ਆਪਾਂ ਲੈਣਾ ਚਾਹੁੰਦੇ ਹਾਂ ਹੀਰੋ ਮੋਟੋਕਾਰਪ ਦੇ। ਤੇ ਉਸ ਤੋਂ ਬਾਅਦ ਦੇਖੋ S I P schedule, ਇੱਥੇ ਕੀ ਆ? ਇੱਥੇ ਦੇਖੋ ਡੇਟ ਆ ਕਿ ਹਰ ਇੱਕ ਮਹੀਨੇ ਦੀ ਕਿਹੜੀ ਡੇਟ ਨੂੰ ਤੁਸੀਂ ਚਾਹੁੰਦੇ ਜੋ ਕਿ ਤੁਹਾਡਾ ਜਿਹੜਾ S I P ਆ ਉਹਦੇ ਵਿੱਚ ਪੈਸੇ ਆਪਣੇ ਕੱਟੇ ਜਾਣ ਤੇ ਸਟਾਕ ਤੁਹਾਡੇ ਬਾਏ ਹੋ ਜਾਣ। ਮਹੀਨੇ ਦੀ ਪਹਿਲੀ ਤਰੀਕ ਨੂੰ, ਦੂਜੀ ਨੂੰ, ਤੀਜੀ ਨੂੰ, ਜਿਹੜੀ ਵੀ ਤਰੀਕ ਨੂੰ ਤੁਸੀਂ ਕਰਨਾ ਚਾਹੁੰਦੇ ਜੋ ਉਹ ਤੁਸੀਂ ਇੱਥੇ ਸਿਲੈਕਟ ਕਰ ਸਕਦੇ ਜੋ। ਫਿਲਹਾਲ ਮੈਂ ਇੱਥੇ ਪਹਿਲੀ ਤਰੀਕ ਰੱਖੂੰਗਾ, ਪਹਿਲੀ ਤਰੀਕ, ਤੇ ਆਪਾਂ ਫ੍ਰੀਕੁਐਂਸੀ ਦੀ ਜਗ੍ਹਾ ਤੇ ਮਹੀਨਾ ਰੱਖਿਆ ਤੇ ਕੁਆਂਟੀਟੀ ਆਪਾਂ ਵੀਹ ਰੱਖੀ, ਬਸ ਇੰਨਾ ਕਰਨਾ। ਉਸ ਤੋਂ ਬਾਅਦ ਤੁਸੀਂ ਥੱਲੇ ਸਟਾਰਟ ਦੇ ਉੱਤੇ ਕਲਿੱਕ ਕਰ ਦੇਣਾ ਤੇ ਫਿਰ ਤੁਹਾਡੀ ਜਿਹੜੀ S I P ਉਹ ਚਾਲੂ ਹੋ ਜੂਗੀ। ਫਿਰ ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਤੁਹਾਡੇ ਅਕਾਊਂਟ ਦੇ ਵਿੱਚ ਜੇ ਪੈਸੇ ਹੋਣਗੇ ਤੇ ਉਹਦੇ ਵਿੱਚੋਂ ਤੁਹਾਡੇ ਹਰ ਮਹੀਨੇ ਵੀਹ ਸ਼ੇਅਰ ਬਾਏ ਹੋ ਜਾਇਆ ਕਰਨਗੇ। ਤੁਸੀਂ ਵੀਹ ਦੀ ਜਗ੍ਹਾ ਤੇ ਜਿੰਨੇ ਮਰਜ਼ੀ ਕਰ ਸਕਦੇ ਹੋ, ਘੱਟ ਕਰ ਸਕਦੇ ਹੋ, ਜ਼ਿਆਦਾ ਕਰ ਸਕਦੇ ਹੋ। ਤੇ ਫਰੀਕੁਐਂਸੀ ਜਿੱਥੇ ਦੇਖੋ ਮਹੀਨਾ ਹੈ, ਉੱਥੇ ਤੁਸੀਂ ਹਫਤੇ ਦਾ ਵੀ ਕਰ ਸਕਦੇ ਹੋ, ਡੇ ਦਾ ਵੀ ਕਰ ਸਕਦੇ ਹੋ, ਇੱਕ ਮਹੀਨੇ ਦਾ ਵੀ ਕਰ ਸਕਦੇ ਜੋ, ਦੋ ਦਾ ਵੀ ਕਰ ਸਕਦੇ ਜੋ, ਤਿੰਨ ਦਾ ਵੀ ਕਰ ਸਕਦੇ ਜੋ, ਛੇ ਦਾ ਵੀ ਕਰ ਸਕਦੇ ਜੋ, ਇੱਕ ਸਾਲ ਦਾ ਵੀ ਕਰ ਸਕਦੇ ਜੋ। ਤੇ ਜਿਹੜੀ ਡੇਟ ਆ ਉੱਥੇ ਵੀ ਤੁਸੀਂ ਚੇਂਜ ਕਰ ਸਕਦੇ ਜੋ, ਪਹਿਲੀ ਤਰੀਕ ਨੂੰ ਵੀ ਕਰ ਸਕਦੇ ਜੋ, ਦਸ ਨੂੰ ਵੀ ਕਰ ਸਕਦੇ ਜੋ, ਪੰਦਰਾਂ ਨੂੰ ਵੀ ਕਰ ਸਕਦੇ ਜੋ। ਤੁਹਾਡੀ ਆਪਣੀ ਇੱਛਾ, ਜਿਹੜੀ ਤੁਹਾਨੂੰ ਚੰਗੀ ਲੱਗੇ ਤੁਸੀਂ ਕਰ ਸਕਦੇ ਜੋ, ਠੀਕ ਹੈ। ਸੋ ਇਹ ਸਿੰਪਲ ਜਿਹਾ ਕਿਸੇ ਵੀ ਸਟਾਕ ਦੇ ਵਿੱਚ, ਇਹ ਤਾਂ ਆਪਾਂ ਸਿਰਫ ਦੇਖੋ ਹੀਰੋ ਮੋਟੋ ਕਾਰਪ ਦਾ ਐਗਜ਼ਾਮਪਲ ਲਿਆ, ਕਿਸੇ ਵੀ ਸਟਾਕ ਦੇ ਵਿੱਚ ਤੁਸੀਂ ਜਿਹੜਾ ਵੀ ਤੁਹਾਡਾ ਫੇਵਰੇਟ, ਜਿਹਦੇ ਵਿੱਚ ਵੀ ਤੁਸੀਂ S I P set ਕਰਨਾ ਚਾਹੁੰਦੇ ਜੋ, ਕਿਸੇ ਵੀ ਸਟਾਕ ਦੇ ਵਿੱਚ ਆਰਾਮ ਦੇ ਨਾਲ ਤੁਸੀਂ S I P set ਕਰ ਸਕਦੇ ਜੋ Fyers App ਦੇ ਵਿੱਚ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।